ਤੁਸੀਂ ਅੱਜ ਕਹਿ ਰਹੇ ਸੀ ਕਿ ਅੱਜ ਤੁਹਾਡੇ ਨਾਲ ਇਸ ਤਰ੍ਹਾਂ ਦੀ ਗੋਲੀ ਇੰਟਰੋਡਿਊਸ ਕਰਵਾਵਾਂਗੇ ਜਿਹੜੀ ਸਰੀਰ 'ਚ ਬੰਨ ਮਾਰ ਦੇਗੀ। ਕਿਸ ਚੀਜ਼ ਦਾ ਬੰਨ ਮਾਰ ਦੇਗੀ?
ਜਿਹਨੂੰ ਕਹਿੰਦੇ ਨੇ ਰੁਕਾਵਟ ਕੇ ਲਈ ਖੇਦ ਹੈ, ਰੁਕਾਵਟ ਕੇ ਲਈ ਖੇਦ ਮਤਲਬ ਇਹਨੇ ਤੁਹਾਨੂੰ ਖਲਾਸ ਨਹੀਂ ਹੋਣ ਦੇਣਾ।
ਪੰਜ ਰੁਪਏ ਦੇ ਵਿੱਚ ਇਹ ਗੋਲੀ ਤਿਆਰ ਹੋ ਜਾਣੀ ਹੈ ਮਹਿਜ਼ ਇੱਕ ਵਾਰ ਦੀ।
ਮੈਂ ਹਿਸਾਬ ਲਾਇਆ ਸੀ ਇਹ ਪੰਜ ਰੁਪਏ ਤੁਸੀਂ ਜ਼ਿਆਦਾ ਕਿਹਾ ਤੇ ਸਾਢੇ ਕੁ ਚਾਰ ਰੁਪਏ ਲੱਗਦੇ। ਗੋਲੀ ਨਹੀਂ, ਇਹ ਇੱਕ ਤਰ੍ਹਾਂ ਨਾਲ ਸਮਝ ਲਓ ਵੀ ਅਜੂਬਾ, ਇਹਨੇ ਤੁਹਾਨੂੰ ਛੇਤੀ ਵਿਹਲੇ ਨਹੀਂ ਹੋਣ ਦੇਣਾ, ਇਹਨੇ ਬੰਨ ਲਾ ਦੇਣਾ। ਇਹ ਇੰਨਾ ਕੁ ਆਪਾਂ ਯੂਜ਼ ਕਰਨਾ ਸਿਰਫ ਇੰਨਾ ਕੁ, ਇੱਕ ਪੂਰੀ ਹੋ ਗਈ ਜੀ ਤੇ ਇੱਕ ਅੱਧੀ, ਤੇ ਬਦਾਮ ਆਪਾਂ ਪਾਣੇ ਨੇ ਸਿਰਫ ਤਿੰਨ। ਉਹ ਖਸਖਸ ਕਿੰਨੀ ਪਾਣੀ ਹੈ ਉਹ ਮੈਂ ਤੁਹਾਨੂੰ ਦਿਖਾਉਣ ਲੱਗਾ ਜੀ। ਵੱਧ ਤੋਂ ਵੱਧ ਤਿੰਨ ਜਾਂ ਚਾਰ ਦਿਨਾਂ ਦੇ ਵਿੱਚ ਬੰਦਾ ਐਨ ਰਾਜੀ ਹੋ ਜਾਏਗਾ ਪੂਰਾ। ਗੋਲੀ ਵਾਲੇ ਪੱਤੇ ਦੇ ਵਿੱਚ ਬੰਨ ਲੱਗਾ ਹੁੰਦਾ ਬੰਟੇ ਦਾ, ਬੰਟਾ ਜਿਹੜਾ ਹੁੰਦਾ ਉਹ ਗੋਲੀ ਵਰਗਾ ਹੁੰਦਾ ਨਾ, ਤੇ ਉਹ ਗੋਲੀ ਹੈ ਜਿਹੜੀ ਬੰਨ ਲਾ ਦੇਗੀ। ਆਹ ਦੇਖੋ ਜੀ ਫਰੂਕੀ ਸਾਹਿਬ, ਗੋਲੀ ਬਣ ਕੇ ਬਿਲਕੁਲ ਰੈਡੀ ਹੈ। ਜਾਂ ਅਸੀਂ ਕਹਿ ਦਈਦਾ ਵੀ ਕਰੰਟ ਨਹੀਂ ਆਉਂਦਾ, ਨਸਾਂ ਦੇ ਵਿੱਚ ਢਿੱਲਾਪਨ ਆ ਗਿਆ ਬਚਪਨ ਦੀਆਂ ਗਲਤੀਆਂ ਕਰਕੇ, ਜੋ ਵੀ ਇਰੈਕਸ਼ਨ ਦੀਆਂ ਪ੍ਰੋਬਲਮਸ ਆਉਂਦੀਆਂ ਨੇ ਉਸ ਚੀਜ਼ਾਂ ਨੂੰ ਵੀ ਕਵਰ ਕਰੇਗਾ। ਦੂਜੇ ਨੰਬਰ ਤੇ ਸਭ ਬਿਲਕੁਲ ਬੰਨ ਲਾਊਗਾ ਜੀ, ਕਿਉਂ ਨਹੀਂ ਲਾਊਗਾ।
ਬੰਨ ਲਾਊ ਉਹਨਾਂ ਨੂੰ?
ਉਹ ਤੁਸੀਂ ਕਹਿਣਾ ਵੀ ਇੰਨੀ ਤਾਕਤ, ਇੰਨੀ ਜਾਨ ਮੇਰੇ ਸਰੀਰ ਦੇ ਵਿੱਚ ਕਦੇ ਵੀ ਨਹੀਂ ਸੀ। ਫਿਰ ਤੁਹਾਡੇ ਪਾਰਟਨਰ ਨੇ ਤੁਹਾਨੂੰ ਕਹਿਣਾ ਵੀ ਵਾਕਈ ਤੇਰੀਆਂ ਮੁੱਛਾਂ ਖੜੀਆਂ ਹੀ ਸੋਹਣੀਆਂ ਲੱਗਦੀਆਂ। ਜਿਹੜੀ ਕੈਮਿਸਟ ਕੋਲ ਜਾ ਕੇ ਕਹਿੰਦੇ ਨਾ ਵੀ ਪਿਛਲੀ ਗੋਲੀ ਨੇ ਅਸਰ ਨਹੀਂ ਕੀਤਾ, ਇਸ ਤੋਂ ਤਗੜੀ ਦੇ ਦੇ, ਉਹ ਸਿਰ ਫੜ ਲੈਂਦੀ ਹੈ, ਸਿਰ ਦਰਦ ਦੀ ਗੋਲੀ ਵੀ ਨਾਲ ਲਾ ਦੇ। ਉਹ ਪੰਨੀ ਵਾਲੀ ਜਿਹੜੀ ਗੋਲੀ ਏ ਉਹਦੇ ਤੋਂ ਤੁਸੀਂ ਬਚ ਨਹੀਂ ਪਾਉਂਦੇ, ਚਾਹੇ ਤੁਸੀਂ ਪਿਸਤੌਲ ਦੀ ਗੋਲੀ ਨਾਲ ਬਚ ਜਾਓ।
ਬੜੀ ਖਤਰਨਾਕ ਹੈ ਜੀ ਉਹ ਗੋਲੀ।
ਉਹ ਸਰੀਰ ਦਾ ਇੰਨਾ ਕੁ ਸਤਿਆਨਾਸ਼ ਮਾਰ ਦਿੰਦੀ ਹੈ, ਤੁਹਾਡੇ ਲੀਵਰ ਦਾ, ਤੁਹਾਡੀਆਂ ਕਿਡਨੀਆਂ ਦਾ, ਤੁਹਾਡੇ ਹਾਰਟ ਦਾ, ਸਾਰੇ ਪਾਸਿਓਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਇੱਕ ਵਾਰ ਮੁੜ ਤੋਂ ਤੁਹਾਡੀ ਸਿਹਤ ਨਾਲ ਜੁੜਿਆ ਵਿਸ਼ਾ ਲੈ ਕੇ ਹਾਜ਼ਰ ਹਾਂ। ਸਾਡੇ ਨਾਲ ਨੇ ਗੋਰਿਆਂ ਦੇ vaid vaid ਹਰਸ਼ਵੀਰ, ਜੋ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਨੁਸਖੇ ਦੇ ਕੇ ਕੁਦਰਤੀ ਢੰਗ ਨਾਲ ਤੁਹਾਡੀ ਤਾਕਤ, ਜਿਹੜੀ ਸਰੀਰਕ ਤਾਕਤ ਹੈਗੀ ਹੈ, ਤੁਹਾਡੇ ਕੰਮ ਕਰਨ ਦੀ ਤਾਕਤ ਹੈਗੀ ਹੈ, ਤੁਹਾਡੀ ਅਸੀਂ ਕਹਿ ਲਈਏ ਕਿ ਗ੍ਰਸਤੀ ਨਾਲ ਸੰਬੰਧਿਤ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਉਹ ਛੋਟੇ ਛੋਟੇ ਟੋਟਕੇ ਦੇ ਕੇ ਅਸੀਂ ਕਹਿ ਲਈਏ ਕਿ ਕੁਦਰਤ ਨਾਲ ਜੋੜ ਕੇ ਜਿਹੜਾ ਤੁਹਾਡਾ ਇਲਾਜ ਕਰਨ ਦੀ ਕੋਸ਼ਿਸ਼ ਹਮੇਸ਼ਾ ਹੀ ਕਰਦੇ ਨੇ। ਅੱਜ ਇੱਕ ਵਾਰ ਮੁੜ ਤੋਂ ਜੁੜੇ ਹਾਂ, ਸਮਝਦੇ ਹਾਂ ਕਿਹੜਾ ਟੌਪਿਕ ਅੱਜ ਉਹ ਲੈ ਕੇ ਆਏ ਨੇ। ਅੱਜ ਜਦੋਂ ਆ ਕੇ ਅਸੀਂ ਗੱਲਬਾਤ ਹੋਈ ਉਹਨਾਂ ਨਾਲ, ਉਹਨਾਂ ਨੇ ਕਿਹਾ ਕਿ ਤੁਹਾਨੂੰ ਅੱਜ ਅਸੀਂ ਜਿਹੜਾ ਬੰਨ ਮਾਰ ਗੋਲੀ ਖਵਾਵਾਂਗੇ ਜਿਹਦੇ ਨਾਲ ਸਰੀਰ ਦੇ ਵਿੱਚ ਬੰਨ ਲੱਗ ਜਾਏਗਾ। ਕਿਸ ਤਰ੍ਹਾਂ ਦਾ ਬੰਨ ਲੱਗੇਗਾ, ਕਿਹੜੀ ਕਮਜ਼ੋਰੀ ਨੂੰ ਬੰਨ ਲੱਗੇਗਾ, ਕਿਸ ਤਰ੍ਹਾਂ ਦੀ ਕਮਜ਼ੋਰੀ ਨੂੰ ਬੰਨ ਲੱਗੇਗਾ, ਇਸ ਵਾਸਤੇ ਅਸੀਂ ਜੁੜਦੇ ਹਾਂ। ਪਹਿਲਾਂ ਸਵਾਗਤ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ ਆਪਣੇ ਪੇਸ਼ੈਂਟਸ ਨੂੰ। ਇੱਕ ਪਾਸੇ ਅਸੀਂ ਕਹਿ ਲਈਏ ਕਿ ਪੇਸ਼ੈਂਟ ਨੂੰ ਛੱਡ ਕੇ ਸਾਡੇ ਨਾਲ ਟਾਈਮ ਕੱਢਦੇ ਨੇ, ਸਾਡੇ ਨਾਲ ਨੁਸਖੇ ਸਾਨੂੰ ਤਰ੍ਹਾਂ ਤਰ੍ਹਾਂ ਦੇ ਦਿੰਦੇ ਨੇ, ਇਸ ਵਾਸਤੇ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ ਜੀ ਇੱਕ ਵਾਰ ਫਿਰ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਵੀਰ, ਮੇਰੇ ਵੱਲੋਂ ਯਾਨੀ vaid ਹਰਸ਼ਵੀਰ ਸਿੰਘ ਵੱਲੋਂ ਹਕੀਕਤ ਟੀਵੀ ਵੇਖਣ ਵਾਲੇ ਸਾਰਿਆਂ ਨੂੰ, ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਤੁਸੀਂ ਅੱਜ ਕਹਿ ਰਹੇ ਸੀ ਕਿ ਅੱਜ ਤੁਹਾਡੇ ਨਾਲ ਇਸ ਤਰ੍ਹਾਂ ਦੀ ਗੋਲੀ ਇੰਟਰੋਡਿਊਸ ਕਰਵਾਵਾਂਗੇ ਜਿਹੜੀ ਸਰੀਰ 'ਚ ਬੰਨ ਮਾਰ ਦੇਗੀ। ਕਿਸ ਚੀਜ਼ ਦਾ ਬੰਨ ਮਾਰ ਦੇਗੀ?
ਦੇਖੋ ਫਰੂਕੀ ਸਾਹਿਬ, ਬੰਨ ਮਾਰਨ ਦੀ ਗੱਲ ਇੱਦਾਂ ਹੁੰਦੀ ਹੈ, ਤੁਸੀਂ ਉਹ ਗੋਲੀ ਵਾਲਾ ਬੱਤਾ ਜਿਹੜਾ ਪਹਿਲਾਂ ਚੱਲਦਾ ਸੀ ਉਹ ਦੇਖਿਆ ਹੋਣਾ ਕਿਤੇ।
ਜੀ।
ਗੋਲੀ ਵਾਲੇ ਬੱਤੇ ਦੇ ਵਿੱਚ ਬੰਨ ਲੱਗਾ ਹੁੰਦਾ ਬੰਟੇ ਦਾ, ਬੰਟਾ ਜਿਹੜਾ ਹੁੰਦਾ ਉਹ ਗੋਲੀ ਵਰਗਾ ਹੁੰਦਾ ਨਾ, ਵੀ ਉਹ ਗੋਲੀ ਹੈ ਜਿਹੜੀ ਬੰਨ ਲਾ ਦੇਗੀ।
ਹੂੰ ਹੂੰ ਜੀ ਜੀ।
ਬੰਨ ਮੀਨਜ਼ ਵੀ ਜਦੋਂ ਅਸੀਂ ਐਕਸਾਈਟ ਹੁੰਦੇ ਹਾਂ ਜਾਂ ਸਾਡਾ ਬਾਡੀ ਪਰਫੋਰਮ ਕਰਨ ਲਈ ਤਿਆਰ ਹੁੰਦੀ ਹੈ ਕਿਸੇ ਐਕਟੀਵਿਟੀ ਲਈ, ਜਦੋਂ ਅਸੀਂ ਕਿਸੇ ਵੀ ਚੀਜ਼ ਵੱਲ ਦੇਖ ਕੇ ਇੰਨਾ ਐਕਸਾਈਟਿਡ ਹੋ ਜਾਂਦੇ ਹਾਂ ਵੀ ਅਸੀਂ ਕਹਿੰਦੇ ਹਾਂ ਵੀ ਅਸੀਂ ਹੁਣ ਤਿਆਰ ਹਾਂ, ਅਤੇ ਤਿਆਰ ਹੁੰਦਿਆਂ ਸਾਰ ਹੀ ਕਈ ਮੇਰੇ ਵੀਰਾਂ ਨੂੰ ਇੰਨੀ ਪ੍ਰੋਬਲਮ ਹੈ ਵੀ ਉਹ ਤਿਆਰ ਹੁੰਦਿਆਂ ਸਾਰ ਹੀ ਖਲਾਸ ਹੋ ਜਾਂਦੇ ਨੇ, ਜਿਹਨੂੰ ਅਸੀਂ ਕਹਿੰਦੇ ਵੀ ਚਿਪਚਿਪਾ ਪਾਣੀ ਨਿਕਲਣਾ ਸ਼ੁਰੂ ਹੋ ਗਿਆ ਜਾਂ ਗਿੱਲੇਪਨ ਦੀ ਪ੍ਰੋਬਲਮ ਕਹਿ ਲਓ ਜਾਂ ਕੁਛ ਵੀ ਕਹਿ ਲਓ, ਵੀ ਜਿਨ੍ਹਾਂ ਦੇ ਅੰਦਰ ਇੰਨੀ ਤਾਕਤ ਨਹੀਂ ਹੁੰਦੀ, ਉਹ ਤਿਆਰ ਹੁੰਦੇ ਆ ਸਾਰ ਹੀ ਖਲਾਸ ਹੋ ਜਾਂਦੇ ਨੇ, ਜਿਹਨੂੰ ਅਸੀਂ ਆਮ ਤੌਰ 'ਤੇ ਆਪਣੀ interview 'ਚ ਵੀ ਵਰਡ ਯੂਜ਼ ਕਰੀਦਾ, ਜਾਨ ਆਉਣ ਦਾ ਸਮਾਂ ਲੱਗਦਾ।
ਹੂੰ।
ਜਾਨ ਆਉਣ ਦਾ ਜਿਹੜਾ ਸਮਾਂ ਲੱਗਦਾ ਨਾ, ਉਹ ਜਿਹੜਾ ਮਸਲਾ, ਉਹ ਕਹਾਣੀ ਹੈ ਜਿਹੜੀ ਉਹ ਖਤਮ ਹੋ ਜਾਏਗੀ।
ਅੱਛਾ, ਤੇ ਫਿਰ ਇਹ ਦੱਸੋ ਵੀ ਜਿਹੜੀ ਬੰਨ ਮਾਰ ਗੋਲੀ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਇਹ ਦੇਖੋ ਡਾਕਟਰ ਸਾਹਿਬ ਦਾ ਕਹਿਣਾ ਹੈ ਆਲਰੇਡੀ ਇਹਨਾਂ ਨੇ ਬਣਾ ਕੇ ਵੀ ਰੱਖੀ ਹੋਈ ਹੈ। ਇਹ ਕਹਿੰਦੇ ਨੇ ਵੀ ਇਹ ਬੰਨ ਮਾਰ ਗੋਲੀ ਹੈਗੀ ਹੈ ਜਿਹਦੀ ਵਿਸ਼ੇਸ਼ਤਾ ਜੇਕਰ ਤੁਸੀਂ ਜਾਣ ਲਓ ਤਾਂ ਤੁਸੀਂ ਵੀ ਹੈਰਾਨ ਰਹਿ ਸਕਦੇ ਹੋ। ਜਿਹੜੀ ਡਾਕਟਰ ਸਾਹਿਬ, ਇਹ ਬੰਨ ਮਾਰ ਗੋਲੀ ਹੈ?
ਇਹ ਗੋਲੀ ਨਹੀਂ ਹੈ, ਇੱਕ ਤਰ੍ਹਾਂ ਨਾਲ ਸਮਝ ਲਓ ਵੀ ਅਜੂਬਾ।
ਅੱਛਾ।
ਹਾਂ, ਇਹਨੂੰ ਕਿਸੇ ਅਜੂਬੇ ਤੋਂ ਘੱਟ ਨਹੀਂ ਮੰਨ ਸਕਦੇ, ਕਿਉਂਕਿ ਇੰਨੀਆਂ ਚੀਜ਼ਾਂ ਨੇ, ਘਰੇਲੂ ਚੀਜ਼ਾਂ ਨੇ, ਇਹਨਾਂ ਨੂੰ ਅਸੀਂ ਦਰਕਨਾਰ ਕਰਕੇ ਅਖੌਤੀ ਵੈਦਾਂ ਨੂੰ ਜ਼ਿਆਦਾ ਇੰਪੋਰਟੈਂਸ ਦੇ ਦਿੱਤੀ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਦੱਸਦਾ ਵਾਂ ਵੀ ਜਿਹੜੀ ਗੋਲੀ ਪੈਕਟ 'ਚੋਂ ਨਿਕਲ ਆਈ ਜਾਂ ਪੰਨੀ 'ਚੋਂ ਨਿਕਲ ਆਈ, ਉਹ ਪੰਨੀ ਵਾਲੀ ਜਿਹੜੀ ਗੋਲੀ ਏ ਉਹਦੇ ਤੋਂ ਤੁਸੀਂ ਬਚ ਨਹੀਂ ਪਾਉਂਦੇ, ਚਾਹੇ ਤੁਸੀਂ ਪਿਸਤੌਲ ਦੀ ਗੋਲੀ ਨਾਲ ਬਚ ਜਾਓ, ਪਰ ਜਿਹੜੀ ਗੋਲੀ ਤੁਸੀਂ ਇੱਕ ਵਾਰੀ ਜ਼ਹਿਰ ਦੀ ਗੋਲੀ ਮੈਂ ਕਹਿੰਦਾ ਉਹਨੂੰ, ਜਿਹੜੀ ਅੰਗਰੇਜ਼ੀ ਦਵਾਈ ਹੈ ਜਾਂ ਕਿਸੇ ਵੀ ਦਵਾਈ ਦਾ ਮੈਂ ਨਾਂ ਨਹੀਂ ਲਵਾਂਗਾ ਇੱਥੇ, ਬਟ ਮੇਰੇ ਦੇਖਣ ਵਾਲੇ ਵੀਰ ਬੜੇ ਸਿਆਣੇ ਨੇ, ਜਿਹੜੀ ਕੈਮਿਸਟ ਕੋਲ ਜਾ ਕੇ ਕਹਿੰਦੇ ਨਾ ਵੀ ਪਿਛਲੀ ਗੋਲੀ ਨੇ ਅਸਰ ਨਹੀਂ ਕੀਤਾ, ਇਸ ਤੋਂ ਤਗੜੀ ਦੇ ਦੇ, ਉਹ ਸਿਰ ਫੜ ਲੈਂਦੀ ਹੈ, ਸਿਰ ਦਰਦ ਦੀ ਗੋਲੀ ਵੀ ਨਾਲ ਲਾ ਦੇ, ਉਹ ਗੋਲੀ ਤੋਂ ਨਹੀਂ ਤੁਸੀਂ ਬਚਣਾ।
ਹੂੰ ਹੂੰ ਹੂੰ
ਉਹ ਗੋਲੀ ਨੇ ਤੁਹਾਡੇ ਉਹ ਸਰੀਰ ਦਾ ਇੰਨਾ ਕੁ ਸਤਿਆਨਾਸ਼ ਮਾਰ ਦਿੰਦੀ ਹੈ, ਤੁਹਾਡੇ ਲੀਵਰ ਦਾ, ਤੁਹਾਡੀਆਂ ਕਿਡਨੀਆਂ ਦਾ, ਤੁਹਾਡੇ ਹਾਰਟ ਦਾ, ਸਾਰੇ ਪਾਸਿਓਂ ਜਿਹੜਾ ਖੂਨ ਦੇ ਵਿੱਚ ਅਮਲੀ ਦੌਰਾ ਜਿਹਨੂੰ ਐਸਿਡਿਕ ਕਹਿ ਦਿੰਦੇ ਹਾਂ, ਜਦੋਂ ਐਸਿਡਿਕ ਜਿਹੜਾ ਹੋ ਜਾਂਦੀ ਹੈ ਉਹ ਆਪਣੇ ਬਲੱਡ ਦੇ ਵਿੱਚ ਜਾ ਕੇ ਰੱਜ ਜਾਂਦੀ ਹੈ।
ਐਡੀ ਖਤਰਨਾਕ ਹੈ ਜੀ ਉਹ ਗੋਲੀ? ਹੂੰ
ਤੁਸੀਂ ਬਲੀਵ ਨਹੀਂ ਕਰੋਗੇ, ਨੱਬੇ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਬੰਦੇ ਨੂੰ, ਨੱਬੇ ਤਰ੍ਹਾਂ ਦੀਆਂ। ਹੁਣ ਮੈਂ ਕਹਿੰਦਾ ਵੀ ਉਹ ਗੋਲੀ ਦਾ ਖਹਿੜਾ ਛੱਡ ਕੇ ਜੇ ਇਹ ਗੋਲੀ ਨੂੰ ਅਪਣਾਓਗੇ ਨਾ, ਇਹ ਕੀ ਹੈ? ਇਹ ਕੁਦਰਤੀ ਚੀਜ਼ਾਂ ਨੇ।
ਨਹੀਂ, ਇਹ ਕੁਦਰਤੀ ਗੋਲੀ ਬਣੀ ਹੋਈ ਹੈ?
ਬਿਲਕੁਲ ਜੀ ਬਿਲਕੁਲ, ਹੰਡਰਡ ਪਰਸੈਂਟ ਕੁਦਰਤੀ ਹੈ ਜੀ।
ਕਾਹਦੇ ਨਾਲ ਬਣਾਈ ਹੈ?
ਅਸੀਂ ਆਪਾਂ ਤੁਹਾਨੂੰ ਲਾਈਵ ਇੱਥੇ ਹੁਣੇ ਬਣਾ ਕੇ ਦਿਖਾਣੀ ਹੈ।
ਅੱਛਾ,
ਅਸੀਂ ਤੁਹਾਡਾ ਖਹਿੜਾ ਛੁਡਾਉਣਾ ਅਖੌਤੀ ਵੈਦਾਂ ਤੋਂ।
ਫਿਰ ਜਿਹੜਾ ਇਹ ਨੁਸਖਾ ਫਾਰਮੂਲਾ ਕਿਹੜੇ ਲੋਕਾਂ ਤੇ ਕੰਮ ਕਰੇਗਾ? ਤੁਸੀਂ ਦੱਸਿਆ ਕਿ ਜਿਨ੍ਹਾਂ ਨੂੰ ਦਿੱਕਤ ਹੈਗੀ ਹੈ, ਜਿਨ੍ਹਾਂ ਨੂੰ ਆਉਣ ਜਾਣ ਦੀ ਟਾਈਮ ਲੱਗਦਾ ਹੈ, ਉਸ ਤੋਂ ਇਲਾਵਾ ਕਿਹੜੇ ਲੋਕਾਂ ਨੂੰ ਇਹ ਰਾਹਤ ਦੇਣ ਵਾਲਾ ਹੈਗਾ, ਖਹਿੜਾ ਛੁਡਾਉਣ ਵਾਲਾ ਹੈਗਾ?
ਜਿਹੜੀਆਂ ਗੋਲੀਆਂ ਤੋਂ, ਤਾਕਤ ਵਧਾਊ ਗੋਲੀਆਂ, ਕੈਪਸੂਲ, ਤੇਲ ਵਗੈਰਾ ਤੋਂ?
ਦੇਖੋ ਫਰੂਕੀ ਸਾਹਿਬ, ਸਾਡਾ ਕੋਈ ਵੀ ਫਾਰਮੂਲਾ ਹੁੰਦਾ ਨਾ, ਉਹ ਸਾਇੰਟੀਫਿਕ ਫੈਕਟਸ ਫੈਕਟਸ ਜਿਹੜੇ ਹੁੰਦੇ ਨੇ ਨਾ, ਉਹਨਾਂ ਉੱਤੇ ਬੇਸਡ ਹੁੰਦਾ। ਹੁਣ ਮੈਂ ਤੁਹਾਨੂੰ ਇਹਨਾਂ ਦੀਆਂ ਜਿਹੜੀਆਂ ਚੀਜ਼ਾਂ ਦੀਆਂ ਟੈਕਨੀਕਲ ਪ੍ਰੋਪਰਟੀਜ਼ ਦੱਸਣ ਲੱਗ ਪਾਂਗਾ, ਸ਼ਾਇਦ ਮੇਰੇ ਵੀਰਾਂ ਨੂੰ ਕਈਆਂ ਨੂੰ ਨੌਲੇਜ ਬਹੁਤ ਹੈਗੀ, ਉਹਨਾਂ ਨੂੰ ਸਮਝ ਆਉਂਦੀ ਹੈ, ਪਰ ਆਪਾਂ ਕੋਈ ਇਹਦੀ ਕੋਈ ਸਾਇੰਸ ਦੀ ਕਲਾਸ ਲਾ ਕੇ ਨਹੀਂ ਬੈਠੇ ਵੀ ਅਸੀਂ ਸਾਇੰਸ ਪੜ੍ਹਾਉਣੀ ਸ਼ੁਰੂ ਕਰ ਦਈਏ। ਸੋ ਆਪਾਂ ਜਿਹੜਾ ਵੀਡੀਓ ਨੂੰ ਸ਼ਾਰਟ ਰੱਖੀਦਾ ਵੀ ਅੱਜ ਕੱਲ੍ਹ ਵੀਰਾਂ ਦੇ ਕੋਲ ਟਾਈਮ ਘੱਟ ਹੁੰਦਾ। ਸੋ ਮੈਂ ਤੁਹਾਨੂੰ ਮੋਟੀ ਮੋਟੀ ਗੱਲ ਦੱਸ ਦਿੰਦਾ ਵਾਂ ਵੀ ਜਿਹੜਾ ਵੀ ਜਿਹੜੀ ਗੁਪਤ ਰੋਗ ਨੇ ਜਾਂ ਜਿਹੜੀ ਕਮਜ਼ੋਰੀ ਹੈ, ਮਰਦਾਨਾ ਕਮਜ਼ੋਰੀ ਜਿਹੜਾ ਵਰਡ ਯੂਜ਼ ਕਰਦੇ ਆ, ਜਾਂ ਅਸੀਂ ਕਹਿ ਦਈਦਾ ਵੀ ਕਰੰਟ ਨਹੀਂ ਆਉਂਦਾ, ਨਸਾਂ ਦੇ ਵਿੱਚ ਢਿੱਲਾਪਨ ਆ ਗਿਆ ਬਚਪਨ ਦੀਆਂ ਗਲਤੀਆਂ ਕਰਕੇ, ਜੋ ਵੀ ਇਰੈਕਸ਼ਨ ਦੀਆਂ ਪ੍ਰੋਬਲਮਸ ਆਉਂਦੀਆਂ ਨੇ, ਉਸ ਚੀਜ਼ਾਂ ਨੂੰ ਵੀ ਕਵਰ ਕਰੇਗਾ। ਦੂਜੇ ਨੰਬਰ 'ਤੇ ਸਭ ਬਿਲਕੁਲ ਬੰਨ ਲਾਊਗਾ ਜੀ, ਕਿਉਂ ਨਹੀਂ ਲਾਊਗਾ।
ਬੰਨ ਲਾਊ ਉਹਨਾਂ ਨੂੰ?
ਇਹ ਫਾਰਮੂਲਾ ਮੈਂ ਅੱਜ ਨਹੀਂ ਬਣਾਇਆ, ਇਹ ਫਾਰਮੂਲਾ ਉਸੇ ਮੇਰੀ ਲਾਲ ਡੈਰੀ ਦੀ ਦੇਣ ਹੈ। ਇਹ ਫਾਰਮੂਲਾ ਆਪਾਂ ਬਹੁਤ ਸਾਲਾਂ ਤੋਂ ਯੂਜ਼ ਕਰ ਰਹੇ ਹਾਂ ਆਪਣੇ ਪੇਸ਼ੈਂਟ।
ਤੇ ਤੁਸੀਂ ਸਿੱਧੀ ਅਭੀ ਤਾਂ ਇਹ ਚੀਜ਼ਾਂ ਦੱਸ ਸਕਦੇ ਹੋ। ਦੇਖੋ ਤੁਸੀਂ vaid ਜੀ ਨੇ ਜਿਹੜਾ ਇੱਥੇ ਸੁੱਕਿਆ ਹੋਇਆ ਜਿਹੜਾ ਖੋਪਾ ਰੱਖਿਆ, ਲਸਣ ਰੱਖਿਆ, ਬਦਾਮ ਨੇ ਤੇ ਖਸਖਸ ਹੈ। ਇਹ ਤਾਂ ਤੁਸੀਂ ਵੈਸੇ ਵੀ ਖਾਣੀ ਦੱਸ ਸਕਦੇ ਸੀ, ਫਿਰ ਗੋਲੀ ਕਿਉਂ ਜੀ?
ਦੇਖੋ, ਇੱਕ ਤਰੀਕਾ ਹੁੰਦਾ, ਇੱਕ ਵੇ ਆਫ ਪ੍ਰੈਜੈਂਟੇਸ਼ਨ ਹੁੰਦਾ। ਇੱਕ ਬੰਦਾ ਕਹਿੰਦਾ ਜੀ ਮੈਂ ਗੋਲੀ ਨਾਲ ਹੀ ਠੀਕ ਹੋ ਸਕਦਾ ਵਾਂ।
ਅੱਛਾ।
ਫਿਰ ਜਿਹੜੀ ਚੀਜ਼ ਤੁਹਾਡੇ ਸੁਣਨ ਵਾਲੇ, ਤੁਹਾਨੂੰ ਪਿਆਰ ਕਰਨ ਵਾਲੇ ਜਿਹੜੀ ਚੀਜ਼ ਤੁਹਾਡੇ ਕੋਲ ਮੰਗਦੇ ਪਏ ਨੇ ਮੂੰਹੋਂ, ਉਹ ਆਪਾਂ ਕਿਉਂ ਨਾ ਦੇਵਾਂਗੇ।
ਹੂੰ
ਅਗਲੇ ਸਾਨੂੰ ਇੰਨਾ ਪਿਆਰ ਕਰਦੇ, ਇੰਨੀ ਇੱਜ਼ਤ ਕਰਦੇ ਨੇ, ਇੰਨਾ ਰਿਸਪੈਕਟ ਦਿੰਦੇ ਨੇ, ਸਾਡੀ ਇੰਨੀ ਹਿੰਮਤ ਵਧਾਉਂਦੇ ਨੇ, ਫਿਰ ਆਪਾਂ ਉਹਨਾਂ ਦੀ ਗੱਲ ਕਿਉਂ ਨਾ ਸੁਣਾਂਗੇ। ਗੱਲ ਤਾਂ ਆਹ ਹੈ ਵੀ ਅਗਲੇ ਨੂੰ ਗੱਲ ਸਮਝ ਆਉਣੀ ਚਾਹੀਦੀ ਹੈ, ਮੈਨੂੰ ਸਮਝਾਉਣੀ ਆਉਣੀ ਚਾਹੀਦੀ ਹੈ।
ਓਕੇ,
ਅਤੇ ਆਪਾਂ ਸਮਝਾਤੀ, ਆਪਾਂ ਕਰਤਾ, ਆਪਾਂ ਉਹਨਾਂ ਨੂੰ ਜੋ ਮੰਗਦੇ ਸੀਗੇ ਆਪਾਂ ਬਣਾ ਕੇ ਦੇ ਦਿੱਤਾ ਉਹਨਾਂ ਨੂੰ।
ਅੱਛਾ ਜੀ।
ਹੁਣ ਮੈਂ ਇੱਕ ਇੱਕ ਕਰਕੇ ਤੁਹਾਨੂੰ ਥੋੜ੍ਹੀ ਜਿਹੀ ਦੱਸਾਂਗਾ ਵੀ ਇਹ ਚੀਜ਼ਾਂ ਆਪਾਂ ਚੂਜ਼ ਕਿਉਂ ਕੀਤੀਆਂ ਨੇ, ਇਹ ਚੀਜ਼ਾਂ ਦਾ ਫਾਇਦਾ ਕੀ ਹੈ। ਜਿਹੜਾ ਨਾਰੀਅਲ ਹੈ, ਨਾਰੀਅਲ ਦੀ ਕੀ ਪ੍ਰੋਪਰਟੀ ਹੈ। ਨਾਰੀਅਲ ਦੇ ਅੰਦਰ ਜੇ ਤੁਹਾਡੇ ਕੋਈ ਗਰਮੀ ਹੈਗੀ ਹੈ ਜਾਂ ਕਿੱਦਾਂ ਦੀ ਵੀ ਤੁਹਾਡੇ ਅੰਦਰ ਕੋਈ ਕਿਸੇ ਤਰ੍ਹਾਂ ਦੀ ਕਮੀ ਹੈਗੀ ਹੈ, ਉਹ ਉਹਨੂੰ ਪੂਰਾ ਕਰਨਾ। ਹੁਣ ਲਸਣ ਜਿਹੜਾ ਹੈ, ਇਹ ਇਨਫਲਾਮੇਸ਼ਨ, ਇਨਫਲਾਮੇਸ਼ਨ ਮਤਲਬ ਜਿਹੜੀਆਂ ਤੁਹਾਡੀਆਂ ਕਮਜ਼ੋਰ ਪਈਆਂ ਨਸਾਂ ਜਿਨ੍ਹਾਂ ਦੇ ਵਿੱਚ ਬਲੱਡ ਘੱਟ ਆਉਂਦਾ, ਉਹਨੂੰ ਖੋਲ੍ਹ ਦੇਣਾ। ਜਦੋਂ ਨਸਾਂ ਦਾ ਮੂੰਹ ਖੁੱਲ੍ਹ ਗਿਆ, ਵਿੱਚ ਬਲੱਡ ਪੂਰਾ ਆਉਣਾ ਸ਼ੁਰੂ ਹੋ ਗਿਆ, ਉਹਨਾਂ ਆਟੋਮੈਟਿਕਲੀ ਜਿਹੜੀ ਹਾਰਡਨੈਸ ਹੈ ਉਹ ਇੰਪਰੂਵ ਹੋਏਗੀ, ਸਖਤਾਈ ਪੂਰੀ ਆਏਗੀ, ਹੰਡਰਡ ਪਰਸੈਂਟ ਜੋਸ਼, ਇੰਨੀ ਤਾਕਤ, ਇੰਨੀ ਜਾਨ, ਇੰਨਾ ਜੋਸ਼ ਇਹਨੇ ਭਰ ਦੇਣਾ। ਹੁਣ ਤੁਸੀਂ ਹੋਰ ਕੁਛ ਨਹੀਂ ਕਰ ਸਕਦੇ ਤੇ ਇਕੱਲਾ ਲਸਣ ਹੀ ਖਾਣਾ ਸ਼ੁਰੂ ਕਰ ਦਿਓ, ਉਹਨਾਂ ਨਾਲ ਹੀ ਤੁਹਾਡੀ ਗੱਲ ਬਣ ਜਾਣੀ ਹੈ। ਸੋ ਇਹ ਤਰੀਕਾ ਹੁੰਦਾ ਗੱਲ ਕਰਨ ਦਾ। ਹੁਣ ਬਦਾਮ ਦਾ ਕੀ ਕੰਮ ਹੈ? ਬਦਾਮ ਹੈਗਾ ਐਕਟਿਵ ਪ੍ਰੋਟੀਨ।
ਹੂੰ
ਐਕਟਿਵ ਪ੍ਰੋਟੀਨ ਕੀ ਕਰਦਾ? ਐਕਟਿਵ ਪ੍ਰੋਟੀਨ ਤੁਹਾਡੀ ਮਸਲ ਮਾਸ ਵਧਾਉਂਦਾ, ਤੁਹਾਡੀ ਅੰਦਰ ਜਾਨ, ਤੁਹਾਡੇ ਅੰਦਰ ਜੋਸ਼, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਛੋਟਾਪਨ, ਪਤਲਾਪਨ, ਉਹ ਇਹ ਦੂਰ ਕਰਨ ਦੀ ਸਮਰੱਥਾ ਰੱਖਦਾ।
ਠੀਕ ਹੈ।
ਅਤੇ ਜਿਹੜੀ ਖਸਖਸ ਹੈ, ਖਸਖਸ ਮੇਨ ਜਿਹੜੀ ਚੀਜ਼ ਹੈ ਨਾ, ਇਹ ਹੈਗੀ ਹੈ ਰੁਕਾਵਟ ਲਈ ਮਸ਼ਹੂਰ, ਜਿਹਨੂੰ ਕਹਿੰਦੇ ਨੇ ਰੁਕਾਵਟ ਕੇ ਲਈ ਖੇਦ ਹੈ। ਰੁਕਾਵਟ ਕੇ ਲਈ ਖੇਦ ਮਤਲਬ ਇਹਨੇ ਤੁਹਾਨੂੰ ਖਲਾਸ ਨਹੀਂ ਹੋਣ ਦੇਣਾ, ਇਹਨੇ ਤੁਹਾਨੂੰ ਛੇਤੀ ਵਿਹਲੇ ਨਹੀਂ ਹੋਣ ਦੇਣਾ, ਇਹਨੇ ਬੰਨ ਲਾ ਦੇਣਾ।
ਓਕੇ ਜੀ ਜੀ ਜੀ।
ਇਹਦੇ ਤੋਂ ਹੀ ਬਣੀ ਫਿਰ।
ਤੇ ਬਣਾਉਣੀ ਕਿਵੇਂ ਹੈ, ਮਿਕਦਾਰ ਕਿੰਨੀ ਕੁ ਰੱਖਣੀ ਹੈ ਇੱਕ ਗੋਲੀ ਦੀ ਜਿਹੜੀ?
ਫਰੂਕੀ ਸਾਹਿਬ, ਇਹ ਬਣਾਉਣ ਦਾ ਤਰੀਕਾ ਬਹੁਤ ਸਿੰਪਲ ਏ, ਜਿਹਨੂੰ ਕਹਿੰਦੇ ਦੇਸੀ ਤਰੀਕਾ ਪਿੰਡਾਂ ਵਾਲਿਆਂ ਦਾ। ਤੁਹਾਡੇ ਘਰ ਦੇ ਵਿੱਚ ਖਰਲ, ਇਹਦੇ ਲਈ ਕੋਈ ਮਿਕਸੀ ਨਹੀਂ ਚਾਹੀਦੀ, ਕੋਈ ਤੁਹਾਨੂੰ ਸਟੋਪ ਨਹੀਂ ਚਾਹੀਦਾ। ਆਹ ਦੇਖੋ, ਆਪਾਂ ਸਮਾਨ ਤਿਆਰ ਕਰਕੇ ਰੱਖਿਆ ਸਾਰਾ। ਇਹਦੇ ਵਿੱਚੋਂ ਤੁਹਾਨੂੰ ਮੈਂ ਦੱਸ ਦਿੰਦਾ ਵਾਂ ਵੀ ਆਹ ਅੱਧਾ ਖੋਪਾ ਜੀ, ਅੱਧੇ ਤੋਂ ਵੀ ਘੱਟ, ਇਹ ਇੰਨਾ ਖੋਪਾ ਯੂਜ਼ ਕਰਨਾ ਸਿਰਫ, ਇੰਨਾ ਕੁ
ਠੀਕ ਹੈ, ਇੱਕ ਗੋਲੀ ਵਾਸਤੇ।
ਇੱਕ ਗੋਲੀ ਵਾਸਤੇ ਇੰਨਾ ਖੋਪਾ ਮੋਰ ਦੈਨ ਸਫੀਸ਼ੀਐਂਟ ਹੈ।
ਠੀਕ ਹੈ।
ਠੀਕ ਹੈ ਜੀ, ਇੰਨੀ ਗੱਲ ਸਮਝ ਆ ਗਈ ਜੀ।
ਹੂੰ
ਇਹ ਤੋਂ ਬਾਅਦ ਆਹ ਲਸਣ ਦੀਆਂ ਜਿਹੜੀਆਂ ਤੁਰੀਆਂ ਹੁੰਦੀਆਂ, ਤੁਰੀ ਕਿੰਨੀ ਕੁ ਪਾਣੀ ਉਹ ਦੱਸਣ ਲੱਗਾ ਜੀ ਹੁਣ। ਪਲੀਜ਼ ਜਿਹੜੇ ਜਿਹੜੇ ਮੇਰੇ ਵੀਰ ਧਿਆਨ ਨਾਲ ਸੁਣਿਓ, ਕਿਉਂਕਿ ਤੁਸੀਂ ਐਕਸਪੈਰੀਮੈਂਟ ਕਰਨਾ ਫਿਰ ਮੇਰੇ ਕਹਿਣ 'ਤੇ, ਮੈਨੂੰ ਪਤਾ ਪਿਆਰ ਤੁਸੀਂ ਮੈਨੂੰ ਬਹੁਤ ਕਰਦੇ ਹੋ। ਆਹ ਇੱਕ ਤੁਰੀ ਹੋ ਗਈ ਜੀ, ਠੀਕ ਹੈ ਜੀ। ਇਹਦੇ ਨਾਲ ਆਪਾਂ ਅੱਧੀ ਤੁਰੀ ਹੋਰ ਪਾਣੀ ਹੈ, ਅੱਧੀ ਹੀ ਪਾਣੀ ਹੈ ਭਾਜੀ, ਇਹਨੇ ਅੱਧੀ ਨਹੀਂ ਕਮਾਲ ਕਰ ਦੇਣਾ।
ਅੱਧੀ ਤੁਰੀ ਕਿਉਂ ਜੀ?
ਦੇਖੋ ਇਹ ਡੇਢ ਤੁਰੀ ਹੋ ਗਈ ਜੀ।
ਮਤਲਬ ਡੇਢ ਤੁਰੀ ਹੋ ਗਈ।
ਆਹ ਦੇਖੋ ਜੀ, ਇੱਕ ਪੂਰੀ,
ਹੂੰ
ਆਹ ਦੇਖੋ ਜੀ, ਮੈਂ ਤੁਹਾਨੂੰ ਫੇਰ ਸ਼ੋਅ ਕਰ ਦਿੰਦਾ ਇੱਕ ਵਾਰੀ। ਆਹ ਦੇਖੋ, ਇੱਕ ਪੂਰੀ ਹੋ ਗਈ ਜੀ ਤੇ ਇੱਕ ਅੱਧੀ, ਠੀਕ ਹੈ ਜੀ, ਡੇਢ ਤੁਰੀ ਹੋ ਗਈ ਜੀ।
ਹੂੰ
ਤੇ ਬਦਾਮ ਆਪਾਂ ਪਾਣੇ ਨੇ ਸਿਰਫ ਤਿੰਨ। ਆਹ ਦੇਖੋ ਜੀ, ਆਹ ਤਿੰਨ ਬਦਾਮ ਪਾਣੇ ਨੇ,
ਹੂੰ
ਠੀਕ ਹੈ ਜੀ।
ਠੀਕ ਹੈ,
ਤੇ ਹੁਣ ਮੈਂ ਲਾਸਟ ਜਿਹੜਾ ਹੈਗਾ ਸਮਾਨ ਇਹ 'ਚ ਇੰਗਰੀਡੀਐਂਟ ਹੈਗਾ ਖਸਖਸ, ਉਹ ਖਸਖਸ ਕਿੰਨੀ ਪਾਣੀ ਹੈ ਉਹ ਮੈਂ ਤੁਹਾਨੂੰ ਦਿਖਾਉਣ ਲੱਗਾ ਜੀ। ਦੇਖੋ ਜੀ, ਇਹ ਇੰਨੀ ਕੁ ਖਸਖਸ ਯੂਜ਼ ਕਰਨੀ ਹੈ ਤੁਹਾਡੀ, ਤਾਂ ਤੁਹਾਡਾ ਪੂਰਾ ਹੱਥ ਨਾ ਕਵਰ ਕਰੇ, ਸਿਰਫ ਇੰਨੀ ਕੁ ਜਗ੍ਹਾ ਕਵਰ ਕਰੇ।
ਬਸ। ਤੇ ਮੈਨੂੰ ਤਾਂ ਲੱਗਦਾ ਫਿਰ ਜਿਹੜਾ ਜੀ ਇਹ ਮੈਨੂੰ ਲੱਗਦਾ ਕਿ ਪੰਜ ਕੁ ਰੁਪਏ ਦੇ ਵਿੱਚ ਇਹ ਗੋਲੀ ਤਿਆਰ ਹੋ ਜਾਣੀ ਹੈ ਮਹਿਜ਼ ਇੱਕ ਵਾਰ ਦੀ।
ਮੈਂ ਹਿਸਾਬ ਲਾਇਆ ਸੀ ਇਹ ਪੰਜ ਰੁਪਏ ਤੁਸੀਂ ਜ਼ਿਆਦਾ ਕਿਹਾ ਤੇ ਸਾਢੇ ਕੁ ਚਾਰ ਰੁਪਈਏ ਲੱਗਦੇ ਜੇ। ਸਾਢੇ ਚਾਰ ਰੁਪਈਆਂ ਦੀ ਗੋਲੀ ਨੇ ਜਿਹੜੇ ਤੁਹਾਡੇ ਵੱਟ ਕੱਢਣੇ ਨੇ, ਜਿਹੜਾ ਤੁਹਾਡਾ ਬੰਨ ਲਾ ਦੇਣਾ, ਉਹ ਤੁਸੀਂ ਕਹਿਣਾ ਵੀ ਇੰਨੀ ਤਾਕਤ, ਇੰਨੀ ਜਾਨ ਮੇਰੇ ਸਰੀਰ ਦੇ ਵਿੱਚ ਕਦੇ ਵੀ ਨਹੀਂ ਸੀ।
ਹੂੰ
ਫਿਰ ਤੁਹਾਡੇ ਪਾਰਟਨਰ ਨੇ ਤੁਹਾਨੂੰ ਕਹਿਣਾ ਵੀ ਵਾਕਈ ਤੇਰੀਆਂ ਮੁੱਛਾਂ ਖੜੀਆਂ ਹੀ ਸੋਹਣੀਆਂ ਲੱਗਦੀਆਂ।
ਅੱਛਾ, ਤੇ ਉਸ ਤੋਂ ਬਾਅਦ ਅਸੀਂ ਇਹ ਚੀਜ਼ ਪਾ ਲਈ, ਫਿਰ ਉਸ ਤੋਂ ਬਾਅਦ ਕੀ ਕਰਨਾ ਜੀ?
ਕੁਛ ਨਹੀਂ ਕਰਨਾ ਜੀ। ਆਹ ਦੇਖੋ, ਇਹਨੂੰ ਸਾਰੀਆਂ ਚੀਜ਼ਾਂ ਨੂੰ ਪਾ ਕੇ ਤੇ ਇਹਨੂੰ ਮਾਮ ਦਸਤੇ 'ਚ ਪਾ ਕੇ ਇੱਦਾਂ ਦਾ ਕਰਕੇ ਕੁੱਟਣਾ। ਤੇ ਆਹ ਜਦੋਂ ਕੁੱਟ ਕੇ ਬਿਲਕੁਲ ਇੱਦਾਂ ਨਰਮ ਹੋ ਗਈ, ਆਹ ਦੇਖੋ ਨਰਮ ਹੋ ਗਈ ਨਾ ਬਿਲਕੁਲ, ਤੇ ਇਹਦੀ ਆਪਾਂ ਗੋਲੀ ਵੱਟ ਲੈਣੀ ਹੈ।
ਹੂੰ ਹੂੰ ਜੀ ਜੀ ਜੀ। ਅੱਛਾ।
ਹਾਂ, ਸਿੱਧਾ ਜਿਹਾ ਹਿਸਾਬ ਜਿੱਦਾਂ ਆਪਣੇ ਪਿੰਡਾਂ ਵਾਲੇ ਵੀਰ ਕਰਦੇ ਨੇ, ਵੀ ਇਹਦੇ 'ਚ ਕਿਹੜਾ ਕੋਈ ਮੰਤਰ ਪੜ੍ਹਨਾ।
ਹੂੰ ਹੂੰ ਗੋਲੀ ਇਹ ਤਾਂ ਨਹੀਂ ਹੈ ਜੀ ਜਿਵੇਂ ਬੰਟਾ ਖਾਂਦੇ ਨੇ, ਬੰਟਾ ਤਾਂ ਨਹੀਂ ਖਾਣਾ ਜੀ, ਇਹ ਗੋਲੀ ਖਾਣੀ ਹੈ ਜੀ?
ਨਹੀਂ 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 ਫਰੂਕੀ ਸਾਹਿਬ, ਦੇਖੋ
ਕਿੰਨੀ ਕੁ ਗੋਲੀ ਦੀ ਕਿੰਨੀ ਗੋਲੀ ਦੀ ਕੁਆਂਟੀਟੀ ਕਿੰਨੀ ਕੁ ਹੋਣੀ ਚਾਹੀਦੀ ਹੈ?
ਮੈਂ ਤੁਹਾਨੂੰ ਹੁਣੇ ਬਣਾ ਕੇ ਦੱਸਦਾ ਜੀ। ਆਹ ਦੇਖੋ, ਮੈਂ ਬਣਾਉਂਦਾ ਪਿਆ, ਬਣਾ ਕੇ ਹੀ ਤੁਹਾਨੂੰ ਖਵਾਉਣੀ ਵੀ ਹੈ।
ਹੂੰ ਹੂੰ ਅੱਛਾ।
ਹਾਂ, ਖਾ ਕੇ ਤੁਸੀਂ ਦੱਸੋਗੇ ਨਾ ਉਹਦਾ ਫਲੇਵਰ, ਉਹਦਾ ਜ਼ਾਇਕਾ ਕਿੱਦਾਂ ਦਾ। ਅੱਛਾ, ਇੱਕ ਗੱਲ ਹੋਰ ਇਹ 'ਚ ਦੱਸਣ ਵਾਲੀ ਸੀ ਫਰੂਕੀ ਸਾਹਿਬ ਤੁਹਾਨੂੰ ਵੀ ਇਹਦਾ ਜਿਹੜਾ ਟੇਸਟ ਹੈ ਨਾ, ਟੇਸਟ ਵੀ ਬਹੁਤ ਬਹੁਤ ਪਿਆਰਾ ਜੀ।
ਜੀ।
ਜਿਹੜਾ ਬੰਦਾ ਇਹਨੂੰ ਖਾਣਾ ਸ਼ੁਰੂ ਕਰ ਦੇ, ਉਹ ਇਹ ਵੀ ਕਹੇਗਾ ਵੀ ਵਾਕਈ ਖਾ ਕੇ ਮਜ਼ਾ ਆ ਗਿਆ।
ਅੱਛਾ,
ਆਹ ਦੇਖੋ ਜੀ, ਇਹਨੂੰ ਇੱਦਾਂ ਰੱਖ ਕੇ ਇੱਦਾਂ ਕਰਕੇ ਗੋਲੀ ਬਣ ਜਾਣੀ ਹੈ ਹੁਣੇ ਦੇਖੋ।
ਕੀ ਬਾਤ ਹੈ।
ਫਾਇਦਾ ਕਿੰਨਾ ਕੁ ਹੋਊਗਾ ਜੀ?
ਫਾਇਦਾ ਤੁਸੀਂ ਫਾਇਦਾ ਤਾਂ ਜਿਹੜਾ ਹੁਣ ਖਾਏਗਾ ਉਹ ਦੱਸੇਗਾ ਨਾ ਥੱਲੇ ਕਮੈਂਟ ਕਰਕੇ ਤੁਹਾਨੂੰ।
ਅੱਛਾ, ਕਿੰਨੇ ਦਿਨਾਂ ਬਾਅਦ ਫਾਇਦਾ ਸ਼ੁਰੂ ਹੋ ਜਾਏਗਾ?
ਪਹਿਲੇ ਦਿਨ ਤੋਂ ਹੀ ਫਾਇਦਾ ਸ਼ੁਰੂ ਹੋ ਜਾਏਗਾ, ਵੱਧ ਤੋਂ ਵੱਧ ਤਿੰਨ ਜਾਂ ਚਾਰ ਦਿਨਾਂ ਦੇ ਵਿੱਚ ਬੰਦਾ ਐਨ ਰਾਜੀ ਹੋ ਜਾਏਗਾ ਪੂਰਾ। ਆਹ ਦੇਖੋ ਜੀ ਫਰੂਕੀ ਸਾਹਿਬ, ਗੋਲੀ ਬਣ ਕੇ ਬਿਲਕੁਲ ਰੈਡੀ ਹੈ।
ਬੰਨ੍ਹ ਮਾਰ ਗੋਲੀ।
ਇਹ ਆਹ ਜਿਹੜੀ ਗੋਲੀ ਹੈ ਨਾ, ਇਹ ਗੋਲੀ ਦੀ ਕੁਆਂਟਿਟੀ ਜਿਹੜੀ ਨਾ, ਮੈਂ ਆਪਣੇ ਵੀਰਾਂ ਨੂੰ ਰਿਕੁਐਸਟ ਕਰਾਂਗਾ ਵੀ ਇਹ ਜਿਹੜੀ ਗੋਲੀ ਦੀ ਕੁਆਂਟਿਟੀ ਇੰਨੀ ਰੱਖੀ ਜਾਏ, ਇਸ ਤੋਂ ਵੱਡੀ ਗੋਲੀ ਖਾਣ ਦੀ ਕੋਸ਼ਿਸ਼ ਨਾ ਕੀਤੀ ਜਾਏ ਅਤੇ ਨਾ ਦੋ ਜਾਂ ਤਿੰਨ ਗੋਲੀਆਂ ਖਾਣ ਦੀ ਕੋਸ਼ਿਸ਼ ਕੀਤੀ ਜਾਏ, ਕਿਉਂਕਿ ਕੁਆਂਟਿਟੀ ਅਤੇ ਕੁਆਲਿਟੀ ਅਤੇ ਰਾਈਟ ਟਾਈਮ, ਤਿੰਨ ਚੀਜ਼ਾਂ ਬਹੁਤ ਇੰਪੋਰਟੈਂਟ ਨੇ। ਜੇ ਆਪਾਂ ਤਿੰਨ ਚੀਜ਼ਾਂ ਨੂੰ ਅੰਡਰਸਟੈਂਡ ਕਰਾਂਗੇ, ਇਹਦੇ ਵਿੱਚ ਕੋਈ ਐਲੀਮੈਂਟ ਨਹੀਂ ਹੋਣਾ ਚਾਹੀਦਾ ਵੀ ਮੈਂ ਆਪ ਦੀ ਮਰਜ਼ੀ ਕਰ ਲਾਂ। ਅਤੇ ਇਹਦੇ ਵਿੱਚ ਇੱਕ ਚੀਜ਼ ਹੋਰ ਮੈਂ ਕਲੀਅਰ ਕਰਾਂਗਾ ਜ਼ਰੂਰ ਵੀ ਜਿਹੜੀ ਕੋਈ ਵੀ ਫਾਰਮੂਲਾ ਅਸੀਂ ਬਣਾਉਂਦੇ ਉਹ ਐਜੂਕੇਸ਼ਨਲ ਪਰਪਸ ਲਈ ਹੁੰਦਾ, ਅਤੇ ਕੋਈ ਵੀ ਮੇਰਾ ਵੀਰ ਆਪਣੇ ਐਕਸਪਰਟ ਡਾਕਟਰ ਦੀ ਸਲਾਹ ਤੋਂ ਬਗੈਰ ਕੋਈ ਵੀ ਫਾਰਮੂਲਾ ਨਾ ਯੂਜ਼ ਕਰੇ।
ਤੇ ਖਾਣੀ ਕਿਸ ਵੇਲੇ ਜੀ, ਫਿਰ ਇਹ ਵੀ ਦੱਸ ਦਿਓ।
ਅਸੀਂ ਜਿਹੜੇ ਵੀ ਇੱਥੇ ਦੱਸਦੇ ਹਾਂ ਐਜੂਕੇਸ਼ਨਲ ਪਰਪਸ 'ਤੇ ਦੱਸਦੇ ਹਾਂ।
ਤੇ ਫਿਰ ਇਹਨੂੰ ਖਾਣਾ ਕਿਸ ਵੇਲੇ ਹੈ ਜੀ?
ਖਾਣ ਦਾ ਜਿਹੜਾ ਬੈਸਟ ਟਾਈਮ ਆ ਇਹ ਵੀ ਜਦੋਂ ਤੁਹਾਡਾ ਦੁੱਧ ਪੀਣ ਨੂੰ ਦਿਲ ਕਰੇ। ਦੁੱਧ ਪੀਣ ਨੂੰ ਦਿਲ ਕਦੋਂ ਕਰਦਾ ਬੰਦੇ ਦਾ?
ਰਾਤ ਨੂੰ ਜੀ।
ਹਾਂ, ਰਾਤ ਨੂੰ। ਰਾਤ ਨੂੰ ਹੀ ਖਾਣੀ ਹੈ ਅਤੇ ਇਹ ਖਾਣੀ ਹੈ ਆਪਾਂ ਆਫਟਰ ਡਿਨਰ, ਮਤਲਬ ਰਾਤ ਦੀ ਰੋਟੀ ਖਾਣ ਤੋਂ ਬਾਅਦ ਜਦੋਂ ਸਾਡਾ ਦੁੱਧ ਪੀਣ 'ਤੇ ਦਿਲ ਕਰਦਾ, ਦੁੱਧ ਦੇ ਨਾਲ ਇਹਨੂੰ ਕੰਜ਼ਿਊਮ ਕਰਨਾ ਅਤੇ ਹੌਲੀ ਹੌਲੀ ਆਰਾਮ ਨਾਲ ਚੱਬ ਕੇ ਲੈਣਾ, ਕਾਹਲੀ ਨਹੀਂ ਕਰਨੀ, ਗੋਲੀ ਅੰਦਰ ਨਹੀਂ ਸੁੱਟਣੀ, ਦੰਦ ਨਾਲ ਪਹਿਲਾਂ ਮਾੜੀ ਜਿਹੀ ਚੱਬ ਕੇ ਫਿਰ ਅੰਦਰ ਲੈ ਕੇ ਜਾਣੀ ਹੈ।
ਜੀ
ਫਰੂਕੀ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਵੀ ਇੱਕ ਵਾਰੀ ਖਾ ਕੇ ਮੈਨੂੰ ਮਾੜਾ ਜਿਹਾ ਫਲੇਵਰ ਦੱਸੋ।
<laughs> ਜੀ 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 ਫਲੇਵਰ ਬਹੁਤ ਜ਼ਬਰਦਸਤ ਫਲੇਵਰ ਹੈ ਜੀ।
ਦੇਖੋ, ਇਹ ਜ਼ਬਰਦਸਤ ਫਲੇਵਰ ਫਰੂਕੀ ਸਾਹਿਬ ਨੇ ਕਹਿ ਦਿੱਤਾ। ਹੁਣ ਤੁਸੀਂ ਵੀ ਇਕੱਲੇ ਇਕੱਲੇ ਮੇਰੇ ਵੀਰ ਨੇ ਜਿੰਨੇ ਜਿੰਨੇ ਵੀ ਗੋਲੀ ਯੂਜ਼ ਕੀਤੀ ਨਾ, ਉਹ ਥੱਲੇ ਕਮੈਂਟ ਕਰਕੇ ਇਹਦਾ ਫਲੇਵਰ ਜ਼ਰੂਰ ਦੱਸਣਾ। ਇਹਦਾ ਕੀ ਹੁੰਦਾ, ਸਾਨੂੰ ਇੱਕ ਐਕਸਟਰੀਮ ਮੋਟੀਵੇਸ਼ਨ ਮਿਲਦੀ ਹੈ ਤੁਹਾਡੇ ਲਈ ਆਉਣ ਵਾਲੇ ਟਾਈਮ ਦੇ ਵਿੱਚ ਇਸ ਤੋਂ ਵੀ ਵਧੀਆ ਵਧੀਆ ਨਾਯਾਬ ਨੁਸਖੇ ਪੇਸ਼ ਕਰਨ ਲਈ।
ਜੀ ਜੀ। ਅੱਛਾ, ਤੇ ਫਿਰ ਜਾਂਦੇ ਜਾਂਦੇ ਇੱਕ ਸਵਾਲ ਹੋਰ ਅਹਿਮ ਹੈਗਾ ਜੀ, ਜਿਨ੍ਹਾਂ ਨੇ ਇਹ ਫਾਰਮੂਲਾ ਨੁਸਖਾ ਤੁਹਾਡਾ ਇਸਤੇਮਾਲ ਕੀਤਾ, ਬਹੁਤਿਆਂ ਨੂੰ ਬਹੁਤ ਫਰਕ ਪਏਗਾ, ਬਹੁਤਿਆਂ ਨੂੰ ਘੱਟ ਫਰਕ ਪਏਗਾ ਤੇ ਕਈਆਂ ਨੂੰ ਫਰਕ ਹੀ ਨਹੀਂ ਪੈਂਦਾ ਜੀ।
ਹਾਂਜੀ,
ਫਿਰ ਉਹਦਾ ਕੀ ਕਾਰਨ ਹੁੰਦਾ? ਉਹਨਾਂ ਦਾ ਇਲਾਜ, ਉਹਨਾਂ ਦਾ ਟਰੀਟਮੈਂਟ, ਉਹਨਾਂ ਵਾਸਤੇ ਕੋਈ ਹੋਰ ਨੁਸਖਾ ਫਾਰਮੂਲੇ ਹੈ?
ਜਿਹੜੇ ਬ- ਮਰੀਜ਼ ਦੀ ਜਿਹੜੀ ਪ੍ਰੋਬਲਮ ਹੈ ਜਦੋਂ ਵੱਧ ਜਾਂਦੀ ਹੈ, ਸਟੇਜ ਲੇਟਰ ਔਨ ਹੋ ਜਾਂਦੀ ਹੈ, ਉਹਦਾ ਜਿਹੜਾ ਸਾਇੰਟੀਫਿਕ ਤਰੀਕੇ ਨਾਲ ਇਲਾਜ ਕੀਤਾ ਜਾਂਦਾ, ਉਹਦੇ ਲਈ ਰਿਪੋਰਟਾਂ ਰਿਕੁਆਇਰਡ ਹੁੰਦੀਆਂ। ਬਿਨਾਂ ਰਿਪੋਰਟ ਤੋਂ ਕੋਈ ਵੀ vaid ਡਾਕਟਰ ਤੁਹਾਡਾ ਇਲਾਜ ਨਹੀਂ ਕਰ ਸਕਦਾ, ਕਿਉਂਕਿ ਤੁਹਾਡੇ ਇੰਟਰਨਲ ਕੰਡੀਸ਼ਨ ਦਾ ਉਹ ਤੋਂ ਬਗੈਰ ਨਹੀਂ ਪਤਾ ਲੱਗਦਾ। ਰਿਪੋਰਟਾਂ ਦੇ ਵਿੱਚ ਸਭ ਤੋਂ ਜ਼ਰੂਰੀ ਜਿਹੜੀ ਰਿਪੋਰਟ ਆਉਂਦੀ ਹੈ, ਉਹ ਆਉਂਦੀ ਹੈ ਤੁਹਾਡੀ ਪਿਸ਼ਾਬ ਟੈਸਟ ਦੀ ਰੂਟੀਨ ਰੂਟੀਨ ਵਾਲੀ ਰਿਪੋਰਟ। ਦੂਜੇ ਨੰਬਰ 'ਤੇ ਆਉਂਦੀ ਤੁਹਾਡੀ ਸੀਮਨ ਟੈਸਟ ਦੀ ਰੂਟੀਨ ਵਾਲੀ ਰਿਪੋਰਟ। ਤੀਜੇ ਨੰਬਰ 'ਤੇ ਆਉਂਦੀ ਤੁਹਾਡੀ ਟੈਸਟੋਸਟੇਰੋਨ ਟੋਟਲ ਲੈਵਲ ਦੀ ਰਿਪੋਰਟ। ਆਹ ਤਿੰਨ ਰਿਪੋਰਟਾਂ ਲੈ ਕੇ ਮੇਰਾ ਵੀਰ ਕੋਈ ਵੀ ਮੈਨੂੰ ਆ ਕੇ ਮਿਲ ਸਕਦਾ। ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਮੈਂ ਮਿਲਦਾ ਵਾਂ, jalandhar ਬੱਸ ਸਟੈਂਡ ਦੇ ਕੋਲ ਜੀ, ਨਰਿੰਦਰ ਸਿਨੇਮੇ ਦੇ ਸਾਹਮਣੇ, ਅਰੋੜਾ ਪ੍ਰਾਈਮ ਟਾਵਰ ਬੇਸਮੈਂਟ ਦੇ ਵਿੱਚ। ਅਤੇ ਤੁਸੀਂ ਮੈਨੂੰ ਕੋਈ ਵੀ ਨੁਸਖੇ ਮੁਤੱਲਕ ਮੇਰੇ ਫੋਨ ਦੇ ਉੱਤੇ ਫੋਨ ਕਰਕੇ ਪੁੱਛ ਸਕਦੇ ਹੋ, ਪਰ ਉਹਦੇ ਲਈ ਤੁਹਾਨੂੰ ਆਪਣੀਆਂ ਰਿਪੋਰਟਾਂ ਭੇਜਣੀਆਂ ਬਹੁਤ ਜ਼ਰੂਰੀ ਨੇ। ਰਿਪੋਰਟਾਂ ਦੇਖ ਕੇ ਮੈਂ ਤੁਹਾਨੂੰ ਦੱਸਾਂਗਾ ਵੀ ਇਹ ਫਾਰਮੂਲਾ ਤੁਹਾਨੂੰ ਸੂਟ ਕਰਦਾ ਕਿ ਨਹੀਂ ਕਰਦਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ vaid ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਨੁਸਖਾ ਹੈਗਾ ਬੰਨ੍ਹ ਮਾਰ ਗੋਲੀ ਵਾਲਾ ਜਿਹੜਾ vaid ਜੀ ਨੇ ਦੱਸਿਆ ਹੈ, ਮੈਨੂੰ ਖਾਂਦੇ ਸਾਰ ਝੰਚਰਾਹਟ ਜੀ ਹੋਣ ਲੱਗ ਗਈ ਜੀ, ਮੂੰਹ 'ਚ ਅਜੀਬ ਜੀ।
ਦੇਖ, ਤੁਹਾਨੂੰ ਆਨੰਦ ਆਣਾ, ਤੁਹਾਡਾ ਜਿਹੜਾ ਅੰਦਰੋਂ ਗਲਾ ਬਿਲਕੁਲ ਐਨ ਓਕੇ ਹੋ ਜਾਣਾ, ਬਿਲਕੁਲ ਸਾਫ਼ ਹੋ ਜਾਣਾ। ਇਹਦੇ ਹੋਰ ਵੀ ਮਲਟੀਪਲ ਫਾਇਦੇ ਨੇ ਆਪਣੀ ਸਿਹਤ ਲਈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ।
ਹਾਂਜੀ।
ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਬੰਨ੍ਹ ਮਾਰ ਗੋਲੀ ਦਾ ਫਾਇਦਾ ਲੈ ਸਕਦੇ ਹਾਂ ਔਰ ਉਸ ਪੰਨੇ ਵਾਲੀ ਗੋਲੀ ਤੋਂ ਅਸੀਂ ਆਪਣਾ ਖਹਿੜਾ ਜਿਹੜਾ ਛੁਡਵਾ ਸਕਦੇ ਹਾਂ। ਪਰ ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹ ਹੋਇਆ, ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਤੁਸੀਂ ਚੰਗੇ vaid, ਹਕੀਮ, ਡਾਕਟਰ ਦੀ ਅੰਡਰ ਕੇਅਰ ਦੇ ਵਿੱਚ ਇਹਨੂੰ ਹੀ ਯੂਜ਼ ਕਰਨਾ ਹੈ। ਆਪਣੀ ਮਰਜ਼ੀ ਨਾਲ ਕੋਈ ਵੀ ਫਾਰਮੂਲਾ ਜੇਕਰ ਤੁਸੀਂ ਯੂਜ਼ ਕਰਦੇ ਹੋ ਤਾਂ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ, ਜਿਸ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਰਹਿਣ ਵਾਲੀ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।